ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਧੁੰਦਾ, ਜੋ ਕਿ ਇੱਥੋਂ ਬੰਨ ਬਹੁਤ ਜ਼ਿਆਦਾ ਵੱਡਾ ਪਾੜ ਨੌ ਦਸ ਕਿੱਲੇ ਪੈ ਚੁੱਕਾ ਸੀ। ਹੁਣ ਬਾਬਾ ਜੀ ਆਏ ਅੱਜ। ਪਹਿਲਾਂ ਬਾਬਾ ਜੀ ਸੰਤ ਬਾਬਾ ਭੂਰੀ ਵਾਲੇ ਜਿਹੜੇ, ਉਹਨਾਂ ਦੀ ਪੋਗ ਲੈਣਾ ਡੇਢ ਤੋਂ ਦੋ ਮਹੀਨੇ ਚੱਲਣ ਦੀ, ਇੱਥੋਂ ਵੀ ਟੁੱਟ ਗਿਆ ਸੀ, ਉੱਥੋਂ ਅੱਗੇ ਵੀ ਟੁੱਟ ਗਿਆ। ਮੁੜ ਕੇ ਹੁਣ ਨਹੀਂ ਵੇ ਵਾਹ ਪੇਸ਼ ਚੱਲੀ, ਹੁਣ ਢਾਹ ਬਹੁਤ ਜ਼ਿਆਦਾ ਲੱਗੀ ਆ। ਇਹਦਾ ਕਰਕੇ ਹੁਣ ਅੱਜ ਸੰਤ ਬਾਬਾ ਭੋਲਾ ਸਿੰਘ ਜੀ ਸੰਪਰਦਾ ਤਾਰਾ ਤਾਰਾ ਸਿੰਘ ਜੀ, ਉਹਨਾਂ ਦੇ ਜਿਹੜੇ ਵਰਸਾਏ ਸੰਤ ਬਾਬਾ ਭੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਨੇ ਸੇਵਾ ਵਿੱਚ ਬੰਦ ਲੈ ਕੇ ਆਏ ਆ, ਉਹ ਨੋਚਾਂ ਲਾਉਂਦਾ ਜੀ। ਉਹਨਾਂ ਦੀ ਆਪ ਕਿਰਪਾ ਦੇ ਨਾਲ ਹੀ ਜਿਹੜਾ ਕੰਮ ਚੱਲਦਾ।
ਵਾਹਿਗੁਰੂ, ਜਿਸ ਤਰ੍ਹਾਂ ਤੁਸੀਂ ਆਏ ਪਹਿਲੇ ਦਿਨ ਸਟਾਰਟ ਕੀਤਾ ਕੰਮ, ਜਿੱਦਣ ਢਾਹ ਲੱਗੀ ਆ ਉਦੋਂ ਵੱਡੀ ਨੋਚ ਲਾ ਕੇ ਜਿੱਥੋਂ ਹੁਣ ਬੰਨ ਰੁੜਿਆ ਉਦੋਂ ਡੱਕ ਦਿੱਤਾ ਗਿਆ। ਪਰ ਮੁੜ ਕੇ ਸਮੇਂ ਸਮੇਂ ਦੇ ਨਾਲ ਇਧਰੋਂ ਬੰਨ ਜਿਹੜਾ ਡਿੱਗਦਾ ਗਿਆ ਡਿੱਗਦਾ ਗਿਆ। ਸੰਗਤ ਨੇ ਬਹੁਤ ਲਾ ਕੇ ਜ਼ੋਰ ਇਹ ਬੰਨ ਕਾਮਯਾਬ ਕਰ ਲਿਆ ਇਧਰੋਂ। ਪਰ ਜਿੱਦਣ ਪਾਣੀ ਦਾ ਪੱਧਰ ਡਾਊਨ ਹੋਇਆ ਉਦਣ ਬਾਬਾ ਜੀ ਸਾਰਾ ਹੀ ਬੰਨ ਇੱਕਦਮ ਹੀ ਬਹਿ ਗਿਆ। ਬਹਿਣ ਦੇ ਕਾਰਨ ਪਹਿਲੋਂ ਡੇਢ ਫੁੱਟ ਦਾ ਪਾੜ ਪਿਆ, ਪੈਂਦਾ ਪੈਂਦਾ ਮੁੜ ਕੇ ਕਿੱਲੇ ਦਾ ਪਾੜ ਹੋ ਗਿਆ। ਪਰ ਸਾਨੂੰ ਇਹ ਗੱਲ ਦੀ ਬਹੁਤ ਪਰੇਸ਼ਾਨੀ ਰਹੀ ਕਿ ਪ੍ਰਸ਼ਾਸਨ ਨੂੰ ਮੁੜ ਮੁੜ ਅਸੀਂ ਬੇਨਤੀ ਕਰਦੇ ਰਹੇ ਵੀ ਸਾਡਾ ਆਣ ਕੇ ਸਾਥ ਦਿੱਤਾ ਜਾਵੇ, ਸਾਨੂੰ ਵੇਖਿਆ ਜਾਵੇ ਇੱਥੇ ਵੀ ਕੀ ਬਣਦਾ ਸੰਗਤ ਦੇ ਨਾਲ। ਪਰ ਕਿਸ ਨੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਾਂ ਮੌਜੂਦਾ ਸਰਕਾਰ ਨੇ ਆਣ ਕੇ ਸਾਡੀ ਕੋਈ ਸਾਰ ਨਹੀਂ ਲਈ। ਪਰ ਜਦੋਂ ਹੁਣ ਸਭ ਕੁਝ ਰੁੜ ਗਿਆ, ਹੁਣ ਕਦੀ ਆਂਦੇ ਵੀ ਅਸੀਂ ਇੱਥੇ ਨੋਚ ਲਵਾ ਦਾਂਗੇ ਇੱਥੇ, ਪਰ ਨੋਚਾਂ ਵੀ ਨਹੀਂ ਅਜੇ ਤੱਕ ਆਣ ਕੇ ਉਹਨਾਂ ਨੇ ਲਵਾਈਆਂ। ਅਸੀਂ ਸੰਤ ਬਾਬਾ ਭੋਲਾ ਸਿੰਘ ਜੀ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪਰਸੋਂ ਦਾ ਸਿੰਘ ਆ ਸਾਡੇ ਕੋਲ ਆਏ ਆ ਬਾਬਾ ਜੀ ਦੇ, ਇਹਨਾਂ ਪੁੱਛੇ ਹਾਲਾਤ ਸਾਡੇ, ਇਹਨਾਂ ਨੂੰ ਅਸੀਂ ਸਾਰੇ ਹਾਲਾਤ ਦੱਸੇ ਕਿ ਬਾਬਾ ਜੀ ਸਾਡੇ ਮਤਲਬ ਹੱਥ ਖੜੇ ਆ, ਸਾਡੇ ਕੋਲ ਨਹੀਂ ਇਹ ਵੱਜ ਸਕਦਾ। ਪਰ ਚਲੋ ਇਹਨਾਂ ਮਹਾਂਪੁਰਖਾਂ ਅੱਗੇ ਜਾ ਕੇ ਬੇਨਤੀ ਕੀਤੀ ਕਿ ਆਣ ਕੇ ਉਹਨਾਂ ਦੀ ਸਾਰ ਲਈ ਜਾਵੇ। ਮਹਾਂਪੁਰਖਾਂ ਨੇ ਉਸੇ ਵੇਲੇ ਸੰਗਤ ਭੇਜੀ, ਭੇਜ ਕੇ ਸੰਗਤ ਕੰਮ ਸਟਾਰਟ ਕੀਤਾ। ਅੱਜ ਵੱਡੇ ਪੱਧਰ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਦੇਖੋ ਕਿੰਨੇ ਤੋੜੇ ਆਏ ਆ। ਜਿੰਨੇ ਮਤਲਬ ਸੰਗਤਾਂ ਦੂਰ ਦੁਰੇਡਿਓਂ ਆਣ ਕੇ ਸਾਡੀ ਸਾਰ ਲਈ ਆ। ਜਲੰਧਰ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਕੋਟ ਕੋਟ ਧੰਨਵਾਦ ਆ, ਜਿਨ੍ਹਾਂ ਨੇ ਸਾਡੀ ਆਣ ਕੇ ਇੱਥੇ ਸਾਰ ਲਈ, ਤੋੜੇ ਲਿਆਂਦੇ, ਤੋੜੇ ਲਿਆਣ ਕੇ ਸਾਡੀ ਸੇਵਾ ਕੀਤੀ, ਆਣ ਕੇ ਸੰਗਤਾਂ ਦੀ ਸੇਵਾ ਦੇ ਵਿੱਚ ਇਹ ਹਿੱਸਾ ਪਾਇਆ। ਹੁਣ ਸਾਨੂੰ ਆਸ ਆ ਸੰਤਾਂ ਦੇ ਵੀ ਉਹਨਾਂ ਨੇ ਇਹ ਲਗਭਗ ਵੱਡੇ ਪੱਧਰ ਤੇ ਕੰਮ ਉਹਨਾਂ ਨੇ ਚਲਾ ਦਿੱਤਾ। ਅੱਜ ਸੰਗਤਾਂ ਨੂੰ ਉਹਨਾਂ ਨੇ ਭਰੋਸਾ ਦਿੱਤਾ ਸੰਤਾਂ ਨੇ ਕਿ ਤੁਸੀਂ ਡੋਲਣਾ ਨਹੀਂ ਕਿਸ ਗੱਲ ਕਿਸੇ ਗੱਲ ਤੋਂ ਵੀ, ਅਸੀਂ ਤੁਹਾਡੇ ਨਾਲ ਆ। ਅਸੀਂ ਉਹਨਾਂ ਦਾ ਕੋਟ ਕੋਟ ਧੰਨਵਾਦੀ ਹਾਂ ਕਿ ਵੀ ਜਿਨ੍ਹਾਂ ਨੇ ਸਾਡਾ ਸਾਥ ਦੇਣ ਦੇ ਵਿੱਚ ਬਹੁਤ ਸਹਿਯੋਗ ਕੀਤਾ। ਮਹਾਂਪੁਰਖਾਂ ਨੇ ਸਿੰਘ ਦੀ ਡਿਊਟੀ ਲਾ ਦਿੱਤੀ ਗਈ ਆ। ਬਾਬਾ ਸੋਨੂ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ, ਜਿਹੜਾ ਸਮੇਂ-ਸਮੇਂ ਤੇ ਆਣ ਕੇ ਸਾਡੀ ਸਾਰ ਲੈਣ ਡੇ ਆ, ਸਾਨੂੰ ਮੁੜ ਮੁੜ ਪੁੱਛਣ ਡੇ ਵੀ ਕਿਹੜੀ ਚੀਜ਼ ਦੀ ਲੋੜ ਆ ਦੱਸੋ। ਉਹਨਾਂ ਸੱਤ ਟਰਾਲੇ ਵੱਡੇ ਵੀਹ ਵੀਹ ਫੁੱਟ ਵੀਹ ਵੀਹ ਫੁੱਟ ਦੇ ਟਰਾਲੇ ਜਿਹੜੇ ਆ ਲੱਦੇ ਤੋੜਿਆਂ ਦੇ ਨਾਲ ਇੱਥੇ ਸਾਡੇ ਤੋਂ ਭੇਜੇ ਆ। ਇੱਕ ਤੇਲ ਦਾ ਡਰਮ ਦੂਰਾ ਨਾਲ ਮੇਰੇ ਹਿਸਾਬ ਨਾਲ ਵੀਹ ਕੁਆਂਟਲ ਦੇ ਲਾਗੇ ਬੰਨੇ ਤਾਰ ਮਹਾਂਪੁਰਖਾਂ ਨੇ ਇੱਥੇ ਭੇਜੀ। ਉਹਨਾਂ ਕਿਹਾ ਵੀ ਜਿੰਨੇ ਤੋੜੇ ਤਾਰ, ਡੀਜ਼ਲ, ਕਿਸੇ ਵੀ ਪ੍ਰਕਾਰ ਦੀ ਲੋੜ ਆ ਸਾਨੂੰ ਦੱਸੋ, ਤੁਸੀਂ ਮਤਲਬ ਘਬਰਾਉਣਾ ਨਹੀਂ ਕਿਸੇ ਗੱਲੋਂ। ਇੰਨੀਆਂ ਬੇਨਤੀਆਂ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਬਾਬੇ ਸ਼ਹੀਦਾਂ ਦੇ ਮਨ ਨੂੰ ਭਾਵੇ।